ਘਰਾਂ ਦੇ ਵਿੱਚੋਂ ਬਹੁਤ ਸਾਰੇ ਸਾਥੀ ਨੇ ਬਾਹਰ ਬੈਠੇ ਨੇ ਜਿਹੜੇ ਪਰਿਵਾਰ ਜਿਨ੍ਹਾਂ ਦੇ ਅਜੇ ਤੱਕ ਘਰੇੋਂ ਗਏ ਨਹੀਂ ਉਹਨਾਂ ਦੇ ਬਸੇਬੇ ਤੋਂ ਬਾਅਦ ਉਹਨਾਂ ਦਾ ਪੱਕਾ ਟਿਕਾਣਾ ਬਣਨ ਤੋਂ ਬਾਅਦ ਉਹਨਾਂ ਦੀ ਕਿਹੜੀਆਂ ਕਿਹੜੀਆਂ ਲੋੜਾਂ ਨੇ ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਗਿਆ ਘਰਾਂ ਦਾ ਨੁਕਸਾਨ ਕਿੰਨਾ ਹੋ ਗਿਆ ਅਸੀਂ ਉਹਨਾਂ ਦੇ ਪਸ਼ੂਆਂ ਵਾਸਤੇ ਹਰੇ-ਜਾਰੇ ਦਾ ਕੀ ਪ੍ਰਬੰਧ ਕਰੀਏ ਦਾਣਿਆਂ ਦਾ ਪ੍ਰਬੰਧ ਕੀ ਕਰੀਏ ਕਾਂ ਬਜਾਈ ਦਾ ਪ੍ਰਬੰਧ ਕੀ ਕੀ ਕਰੀਏ ਜੇ ਹੜਾਂ ਦੀ ਮਾਰ ਕਰਕੇ ਮਿੱਟੀ ਜ਼ਮੀਨ ਖਰਾਬ ਹੋ ਗਈ ਤੇ ਉਹਦੇ ਚ ਰਿੱਤਾ ਪੈ ਗਿਆ ਉਹਨੂੰ ਪਧਰ ਕਰਨ ਵਾਸਤੇ ਕਿਹੜੀ ਮਦਦੀ ਲੋੜ ਆ ਉਹ ਸਾਰੀਆਂ ਮਦਦਾਂ ਦਵਾਰ ਤੇ ਅਸੀਂ ਸਾਡੇ ਸਾਥ ਇਹ ਆਏ ਨੇ ਮਿਵਾਤ ਏਰੀਏ ਦੇ ਵਿੱਚੋਂ ਜਿਹੜੇ ਇੰਜੀਨੀਅਰ ਕੀ ਕਹਿ ਰਹੇ ਨੇ ਵੀ ਸਾਡੇ ਦੇ ਇਦੀ ਦੇ ਵਿੱਚ ਲੋਕ ਜੰਨੇ ਘਰਾਂ ਦੇ ਟੂਮਾ ਲਾ ਕੇ ਦੇਣ ਨੂੰ ਤਿਆਰ ਨੇ ਇੱਥੇ ਤੱਕ ਮਦਦ ਦੀ ਜਿਹੜੀ ਹਰਿਆਣੇ ਪੰਜਾਬ ਦੀ ਸਾਹ ਜ Rajasthan ਦੀ ਸਾਹ ਜ UP ਦੀ ਸਾਹ ਉਤਰਾਖੰਡ ਦੇ ਵਿੱਚੋਂ ਵੀ ਸਾਥ ਚੰਦੇ ਆਉਣਾ ਸੀ ਕੱਲ ਨੂੰ ਦੋ ਗੱਡੇ ਉਧਰੋਂ ਵੀ ਆ ਰਹੀਆਂ ਨੇ ਤੇ ਅਸੀਂ ਇਹ ਵੱਡੀ ਗੱਲ ਤੇ ਅਸੀਂ ਸਮਝਦੇ ਹਾਂ ਵੀ ਸਾਨੂੰ ਇਹ ਮਹਿਮਾ ਜਿਹੜੀ ਇੱਕ ਡੇਢ ਮਹੀਨਾ ਇਹ ਸਾਨੂੰ ਮਹਿਮ ਬੜੀ ਪੜੀ ਆ ਭਾਵੇਂ ਕੋਈ ਇਹ ਹੋ ਸਕਦਾ ਵੀ ਇਹ ਤਾਜੀ-ਤਾਜੀ ਮਾਰ ਪਈਏ ਕਿਸੇ ਦੇ ਲੱਗਰ ਪਾਣੀ ਲੈ ਪਰ ਆਪਣੇ ਆਪਣੇ ਤੌਰ ਤੇ ਤਰੀਕੇ ਨਾਲ ਸਾਰੇ ਮਦਦ ਕਰ ਰਹੇ ਨੇ ਅੜਪੀੜਤ ਲੋਕਾਂ ਦੀ ਤੇ ਪੰਜਾਬ ਦੀ ਵੀ ਦੀ ਵੱਡੀ ਮਾਰ ਨੂੰ ਪੂਰੇ ਗਵਾਂਢੀ ਉਤਰੀ ਭਾਰਤ ਦੇ ਸਾਰੇ ਸੂਬਿਆਂ ਨੇ ਇਹ ਹਜਾ ਹੰਗਾਰਾ ਦਿੱਤਾ ਉਹ ਯੋਗਦਾਨ ਪਾਉਣ ਵਾਸਤੇ ਸੱਤ ਫੋੜੇ ਜਮਣੇ ਕੜੇ ਆ ਤੇ ਆਏ ਇਹ ਅਸੀਂ ਇਹ ਤਿੰਨ ਤਿੰਨ ਅਲਾਮਾਂਗੇ ਸਲਾਤ ਮਰੀਏ ਦੇ ਵਿੱਚ ਪੂਰਾ ਜੈ ਜੈ ਦਾ ਕਿ ਇਹ ਤੇ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਵੇਂ ਹਰੇ ਚਾਰੇ ਦੀ ਤੂੜੀ ਦੀ ਬਹੁਤ ਲੋੜ ਹੈ ਜਿਵੇਂ ਅਸੀਂ ਦੇਖ ਕੇ ਆਏ ਆ ਫਸਲਾਂ ਦੇ ਉੱਤੋਂ ਦੀ ਪਾਣੀ ਚੱਲਿਆ ਹੋਇਆ ਤੇ ਬਾਕੀ ਸਾਥੀ ਸਾਡੇ ਇਹ ਸਥਾਨਕ ਸਾਥੀ ਨੇ ਅੰਬਰਸਰ ਵਾਲੇ ਤੇ ਗਰਦਾਸਪੁਰ ਵਾਲੇ ਇਹਨਾਂ ਤੋਂ ਰਹਿ ਕਰਕੇ ਪੁੱਛਾਂਗੇ ਵੀ ਕਿਹੜਾ ਕਿਹੜੇ ਜਿਆਦਾ ਪਿੰਡ ਨੇ ਕਿਹੜੇ ਪੀੜਿਤ ਵਾਲੇ ਹੈਗੇ ਚਾ ਉਧਰ ਇੱਕ ਜਾ ਕੇ ਵੀ ਆਵਾਂਗੇ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਾਂਗੇ ਮਾਈਨਿੰਗ ਨਾਲ ਕੋਈ ਮੀਂਹ ਨਹੀਂ ਪੈਂਦਾ ਜੀ ਬਰਸਾਤ ਮਾਈਨਿੰਗ ਨਾਲ ਨਹੀਂ ਹੁੰਦੀ ਤੇ ਦੂਜੀਆਂ ਗੱਲਾਂ ਤਾਂ ਕਦੇ ਮਤਲਬ ਕਿਹਾ ਨਹੀਂ ਸਰਕਾਰ ਨੇ ਵੀ ਤੁਸੀਂ ਇਹ ਹੜ੍ਹਾਂ ਦੇ ਪ੍ਰਬੰਧਨ ਰੋਕਣ ਵਾਸਤੇ ਤੁਸੀਂ ਗ੍ਰਾਂਟਾਂ ਦੇ ਪੈਸੇ ਲੌਣ ਤੇ ਕਦੇ ਆਪਦਾ ਜ਼ਿਕਰ ਵੀ ਕੀਤਾ ਆਪਦੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਤੁਸੀਂ ਮਾਈਨਿੰਗ ਦਾ ਇੱਕ ਬਹਾਨਾ ਬਣਾ ਰਹੇ ਹੋ ਇਥੇ ਮੈਨੇਜ ਕਰਕੇ ਹੜਾ ਦੇ ਦੇਖੋ ਬਰਸਾਤ ਕੋਈ ਮੈਨੇਜ ਕਰਕੇ ਪੈਂਦੀ ਹੈ ਮੈਨੇਜ ਤਾਂ ਕਿੰਨੇ ਜਲਦੀ ਹੋ ਰਹੀ ਹੈ ਉਦੋਂ ਵੀ ਮੈਨੇਜ ਹੁੰਦੀ ਜਦੋਂ ਸੋਕਾ ਪੈਂਦਾ ਹੁੰਦਾ ਇਥੇ ਹੜ ਆਏ ਨੇ ਬਰਸਾਤਾਂ ਕਰਕੇ ਆਏ ਨੇ ਤੁਹਾਡੇ ਡੈਮਾਂ ਦੇ ਵਿੱਚ ਪਾਣੀ ਸੰਭਾਲਣ ਦਾ ਪ੍ਰਬੰਧ ਕੀ ਹੈ ਤੁਸੀਂ ਕੀ ਭਾਗੜਾ ਮੈਨੇਜਮੈਂਟ ਨੇ ਦੱਸੋ ਕੀ ਪ੍ਰਬੰਧ ਕੀਤਾ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤਾ ਉਹ ਵੀ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕੇਂਦਰ ਦੇ ਆਪ ਦੇ ਅੰਡਰ ਡਾਇਰੈਕਸ਼ਨਾਂ ਨੂੰ ਇਸ ਕਰਕੇ ਉਹ ਅਬਦੀ ਜ਼ਿੰਮੇਵਾਰੀ ਤੋਂ ਭੱਜਣ ਦੀ ਖਾਤਰ ਇੱਕ ਦੂਜੇ ਤੇ ਦੋਸ਼ ਮੜ ਰਹੇ ਨੇ ਤੇ ਉਹਦੇ ਕਾਰਨ ਕਰਕੇ ਪੋਲੀਟਿਕਲ ਹਾਲਾਣੇ ਚੋਂਦੇ ਨੇ ਇਹ ਜੰਨੀ ਠੀਕ ਨਹੀਂ ਬਿਲਕੁਲ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਜਦੋਂ ਪਹਿਲਾਂ ਇਹ ਪਤਾ ਲੱਗ ਗਿਆ ਤੁਹਾਨੂੰ ਕਿ ਦੋਨੇ ਇਹ ਨਹੀਂ ਵੀ ਕੱਲੀ ਸਰਕਾਰ ਕੇਂਦਰ ਜ਼ਿੰਮੇਵਾਰ ਪੰਜਾਬ ਵਾਲੇ ਵੀ ਜ਼ਿੰਮੇਵਾਰ ਜੇ ਤੁਸੀਂ ਹੁਣ ਹੜ੍ਹਾਂ ਦੀ ਸਪਾਈ ਨਾਲਾਂ ਦੀ ਸਪਾਈ ਕੀਤੀ ਹੁੰਦੀ ਪਹਿਲਾਂ ਇਹ ਆਪ ਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ ਪਾਗੜਾ ਮੈਨੇਜਮੈਂਟ ਦਾ ਸੀ ਵਿੱਚ ਬਰਸਾਤਾ ਦਾ ਪਤਾ ਲੱਗ ਗਿਆ ਕਿੰਨੇ ਹੋਊਗੀ ਤੁਹਾਨੂੰ ਵੀ ਬਰਸਾਤ ਜ਼ਿਆਦਾ ਹੋਣੀ ਹੈ ਤੇ ਇਹ ਡੈਮਾਂ ਦੇ ਵਿੱਚ ਪਹਿਲਾਂ ਪਾਣੀ ਘਟਾ ਲੈਂਦੇ ਨੇਰੀ ਪਾਣੀ ਵਾਸਤੇ ਚੰਨਰਾ ਛੱਡਦੇ ਜਿਨ੍ਹਾਂ ਨੂੰ ਲੋਡ ਸੀ ਪਾਣੀ ਦੀ ਇਹ ਇਹ ਪਾਣੀ ਛੱਡਣਾ ਵੀ ਸੀਗਾ ਹੌਲੀ ਹੌਲੀ ਕਰਕੇ ਛੱਡਿਆ ਜਾ ਸਕਦਾ ਸੀ ਜਿਹੜਾ ਇੱਕਦਮ ਇਹਨਾਂ ਨੁਕਸਾਨਾ ਕਰਦਾ ਅਫਗਾਨਿਸਤਾਨ ਦੇ ਵਿੱਚੋਂ ਪਹਚਾ ਲਿਆ ਤੇ ਪ੍ਰਧਾਨ ਮੰਤਰੀ ਚੱਟ ਰਾਹਤ ਦਾ ਉਸ ਫੰਡ ਦਾ ਐਲਾਨ ਕਰਦਾ ਲੇਕਿਨ ਪੰਜਾਬ ਨਾਲ ਮਤਰੀ ਵਾਲਾ ਸੂਕ ਕਿਉਂ ਕੀਤਾ ਜਾ ਰਿਹਾ ਮੂੰਹ ਵੀ ਨਹੀਂ ਖੋਲਿਆ ਮਤਲਬ ਪ੍ਰਧਾਨ ਮੰਤਰੀ ਨੇ ਹੁਣ ਤੱਕ ਮੂੰਹ ਵੀ ਨਹੀਂ ਖੋਲਿਆ ਅਜੇ ਤੱਕ ਮਤਲਬ ਕੌਮੀ ਹਫ਼ਤ ਨਹੀਂ ਲੱਗਦੇ ਕਿਉਂਕਿ ਇਹ ਅਕਤਲ ਮਾਨਸਾ ਦੇ ਨਵੀਂ ਕੱਲੇ ਪੰਜਾਬ ਦੇ ਵਿੱਚ ਨਹੀਂ ਨੁਕਸਾਨ ਹੋਇਆ ਹਿਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ ਤੇ ਉਤਰਾਖੰਡ ਦੇ ਵਿੱਚ ਵੀ ਨੁਕਸਾਨ ਹੋਇਆ ਹੋਰ ਉੱਤਰੀ ਭਾਰਤ ਦੇ ਹੋਰ ਸੂਬਿਆਂ ਵਿੱਚ ਹੁਣ ਫੌਰੀ ਤੌਰ ਤੇ ਪੰਜਾਬ ਦੇ ਵਿੱਚ ਤਾਂ ਬਹੁਤ ਜਿਆਦਾ ਨੁਕਸਾਨ ਹੋ ਗਿਆ ਨਾ ਤੇ ਇਹਨੂੰ ਕੌਮੀ ਆਫਤ ਕਿਉਂ ਨਹੀਂ ਲਾਂਦੇ ਅਸੀਂ ਮੰਗ ਕਰਿਆ ਕੱਲ ਅਸੀਂ ਸਾਰੇ ਡੀਸੀ ਨੂੰ ਮੰਗ ਪੱਤਰ ਲੈ ਕੇ ਪ੍ਰਧਾਨ ਮੰਤਰੀ ਨੂੰ ਭੇਜਿਆ ਮੰਗ ਪੱਤਰ ਤੇ ਉਹਦੇ ਚ ਅਸੀਂ ਕਿਹਾ ਵੀ ਇਹਨੂੰ ਕੌਮੀ ਆਫਤ ਲਾ ਨੂੰ ਤੇ ਉਧਰੋਂ ਵਨ ਰੀਲீஸ் ਕਰੋ ਨਾ ਕੜ ਜਥੇਬੰਦੀ ਦਾ ਫੇਕੀ ਸਟੈਂਡ ਰਹੇਗਾ ਮੰਨ ਲਓ ਜੋ ਕੋਈ ਨਹੀਂ ਹੈ ਹਜੂਗਲ ਬਤ। ਦੇਖੋ ਜਥੇਬੰਦੀ ਹੈ ਨਾ ਜੀਵਨ ਜਿਤ ਤੱਕ ਸਾਡਾ ਸਾਡੀ ਜਥੇਬੰਦੀ ਦਾ ਘੇਰਾ ਜਿੰਨਾ ਕੁ ਜਿੰਨਾ ਕ ਅਸੀਂ ਸੋਚਦੇ ਆ ਵੀ ਅਸੀਂ ਸਾਰੇ ਪਿੰਡਾਂ ਦੇ ਵਿੱਚ ਤੂੜੀ ਇਕੱਠੀ ਕੀਤੀ ਹੈ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਡੀਆਂ ਭੋਂਗਾਂ ਟਰਾਲੀਆਂ ਨੇ ਉਹ ਤੂੜੀਆਂ ਨੇ ਭਰ ਕੇ ਖੜਾ ਰੱਖੀਆਂ ਨੇ ਤੇ ਦਾਣੇ ਇਕੱਠੇ ਕੀਤੇ ਨੇ ਪਿੰਡਾਂ ਦੇ ਵਿੱਚੋਂ ਫੰਡ ਵੀ ਇਕੱਠਾ ਹੋਇਆ ਅੱਜ ਮੈਂ ਅਸੀਂ ਜਿੱਤੋ ਤੁਰਿਆ ਉਸ ਪਿੰਡ ਦੇ ਵਿੱਚ ਸਾਡੇ ਮੀਟਿੰਗ ਚੱਲ ਰਹੀ ਸੀ ਵੱਡੀ ਮੀਟਿੰਗ ਕਰ ਰਹੀ ਸੀ ਮਹਿਲਾ ਪਿੰਡ ਇਹ ਤਾਂ ਜ਼ਰੂਰ ਦਾ ਜੇ ਨੀ ਉਹ ਮੀਟਿੰਗ ਦੇ ਵਿੱਚ 2.5 ਲੱਖ ਰੁਪਏ ਇਕੱਠਾ ਹੁੰਦਾ ਜੇ ਨੀ ਲੋਕ ਇਹ ਚਾਹੁੰਦੇ ਆ ਵੀ ਫੰਡ ਤਾਂ ਆਪਾਂ ਇਕੱਠਾ ਕਰਦੇ ਆ ਮਦਦ ਤਾਂ ਇਕੱਠੀ ਕਰਦੇ ਆ ਪਰ ਕੀ ਇਹ ਮਦਦ ਸਹੀ ਟਿਕਾਣੇ ਤੇ ਪਹੁੰਚੂਗੀ ਸਾਡੇ ਵਾਸਤੇ ਇਹ ਸਮੱਸਿਆ ਬਣੀ ਖੜੀ ਹੈ ਵੀ ਜਿਹੜੇ ਤੇਲ ਤੇ ਪਿੰਡ ਨੇ ਜਿਹੜੇ ਦੂਰ ਪਿੰਡ ਨੇ ਜਿਵੇਂ ਹੁਣ ਇਹ ਏਰੀਆ ਅਸੀਂ ਦੇਖਿਆ ਵੀ ਤਰਨ ਤਰਨ ਤੋਂ ਸ਼ੁਰੂ ਹੋ ਜਾਂਦਾ ਪਾੜ ਜੜੀਆਂ ਸਾਨੂੰ ਜਿਹੜਾ ਹਰੀਜੇ ਪਤਣ ਦਾ ਜਿਹੜਾ ਦਰਿਆ ਦੇਖ ਕੇ ਸਾਨੂੰ ਐ ਲੱਗਦਾ ਵੀ ਪਹਾੜ ਦੇ ਮਾਰੇ ਲੋਕ ਤਾਂ ਇੱਥੇ ਨੇ ਜਿਹੜੇ ਹੁਣ ਬਾਹਰਲੇ ਸਾਥੀ ਹੁੰਦੇ ਨੇ ਜਿਹਨੇ ਹੁਣ ਮਬਾਤ ਵਾਲੇ ਸਾਥੀ ਆਏ ਆ ਇਹਨਾਂ ਨੂੰ ਤਾਂ ਇਹ ਲੱਗਦਾ ਸੀਗਾ ਵੀ ਇੱਧਰ ਕੋਈ ਹੱਟ ਦੀ ਮਾਰ ਹੀ ਨਹੀਂ ਕਿਉਂਕਿ ਇੱਥੇ ਤੱਕ ਤਾਂ ਕੋਈ ਪਹੁੰਚ ਨਹੀਂ ਲਈ ਜਿੱਥੇ ਮਾਰ ਹੋਈ ਵੀ ਹੈ ਹੁਣ ਇਦੂ ਆਏ ਜਿਹੜੇ ਬੈਠ ਜਿਹੜੀ ਹੈ ਸਾਡੀ ਆਹ ਬੈਟ ਹੈ ਡੇਰਾ ਬਬਾਨਾਂਕ ਦੀ ਵਹਿਟ ਹੈ ਕਹਾਂ ਜਨਾਲੇ ਦੀ ਵਹਿਟ ਹੈ ਇਹ ਇਹ ਜਾਂਦੇ ਮਾਰ ਹੈ ਮਾਰੇ ਟਾਈਮ ਹੈ ਜਿੱਥੇ ਤੱਕ ਆਉਣ ਵਾਸਤੇ ਟਾਈਮ ਲੱਗਦਾ ਜਿਹੜੀ ਰਹਾ ਤਾਂ ਉਹਨੀਆਂ ਸਮਗਰੀ ਆਉਣੀ ਹੈ ਦੇਣੀ ਹੈ ਲੋਕਾਂ ਨੂੰ ਪਿੰਡਾਂ 'ਚ ਬੈਠਿਆਂ ਨੂੰ ਜਦੋਂ ਉਹਨਾਂ ਨੂੰ ਸੜਕਾਂ ਬਣ ਜਾਣਗੀਆਂ ਰਾਹ ਖੁੱਲ ਜਾਣਗੇ ਜਾਂ ਉਹਨਾਂ ਉਹ ਜਿਹੜੇ ਘਰ ਉਥੋਂ ਘਰ ਛੱਡ ਕੇ ਆਏ ਨੇ ਜਦੋਂ ਉਹ ਘਰਾਂ 'ਚ ਜਾ ਵੜਨਗੇ ਆਪਦਾ ਵਸੇਬਾ ਕਰਨਗੇ ਬੈਣਨਗੇ ਤਾਂ ਰਾਹਤ ਤਾਂ ਉਹਨਾਂ ਨੂੰ ਤਾਂ ਦੇਣ ਦਾ ਫਾਇਦਾ ਹੋਊ ਨਾ ਜੇ ਉਹ ਨੂੰ ਰੱਖਣ ਦਾ ਠਿਕਾਣਾ ਹੋਊ ਉਹਨਾਂ ਕੋਲੇ ਅਬਦੇ ਪਸ਼ੂਆਂ ਵਾਸਤੇ ਉਹ ਤੰਤੂੜੀ ਰੱਖਣ ਦਾ ਟਿਕਾਣਾ ਬਣੂ ਅਜੇ ਤਾਂ ਬਹੁਤ ਸਾਰੇ ਘਰਾਂ ਚ ਨਹੀਂ ਪਰਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਪਾਣੀ ਹੁਣ ਉਤਰਿਆ ਹੁਣੇ ਦੇਖਿਆ ਮੈਂ ਇੱਕ ਦੋ ਦਿਨਾਂ ਦਾ ਹੀ ਪਾਣੀ ਉਤਰਿਆ ਜੇ ਨਹੀਂ ਅਸੀਂ ਇਹ ਸਮਝਦੇ ਆਂ ਵੀ ਅਸੀਂ ਹੁਣ ਇਸ ਮਹਿਮ ਨੂੰ ਡੇਢ ਡੇਢ ਮਹੀਨਾ ਮਹੀਨਾ ਡੇਢ ਮਹੀਨਾ ਕਣਕ ਬੀਜਣ ਤੱਕ ਅਸੀਂ ਮਹਿਮ ਨੂੰ ਹੱਥ ਪਾਇਆ ਆਪਣੀ ਜਥੇਬੰਦੀ ਵੱਲੋਂ ਇਹਦੇ ਵਿੱਚ ਹਰਿਆਣੇ ਵਾਲੀ ਜਥੇਬੰਦੀ ਵੀ ਸਾਡੀ ਨਾਲ ਹੀ ਹੈ ਯੂਪੀ ਵਾਲੀ ਤੇ ਉਤਰਾਖੰਡ ਵਾਲੀ ਜਥੇਬੰਦੀ ਤੇ ਰਾਜਸਥਾਨ ਵਾਲੇ ਸਾਥੀ ਸਾਡੇ ਨਾਲ ਨੇ ਮਤਾਬਦਾ ਸਾਰਾ ਏਰੀਆ ਸਾਡੇ ਇਸ ਮਦਦ ਦੇ ਵਿੱਚ ਆਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਥੀਆਂ ਦਾ ਇਹ ਬੇੜੀ ਦਰੋਂ ਆਏ ਨੇ ਕੱਲ ਤੇ ਚਲਰਾਤ ਦੇ ਚੱਲੇ ਹੋਏ ਤੇ ਇਸ ਮਦਦ ਤੇ ਅਸੀਂ ਪੀੜ ਨੂੰ ਆਪਣੀ ਪੀੜ ਸਮਝਦੇ ਹੋਏ ਆਪਦੇ ਲੋਕਾਂ ਨਾਲ ਆਪਦੀ ਜ਼ਿੰਮੇਵਾਰੀ ਕੋਲ ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ ਜੀ ਸਭ ਤੋਂ ਪਹਿਲੇ ਤੋਂ ਪੰਜਾਬ ਕੇ ਸਾਥੀਓ ਕਾ ਬਹੁਤ ਸ਼ੁਕਰਗੁਜ਼ਾਰ ਹੈ ਹਮ के उनके साथ हमने बहुत सीखा है पहले से ही दो तीन पाँच सालों से हम साथ हैं और आज हमने उनकी पीड़ा देखी सोशल मीडिया पे और नेट प्लेटफॉर्म पे तो आ, बहुत बुरे हालात हमको दिखाए नेट पे कि लोगों के पास पशुओं का चारा नहीं है पशु बह के जा रहे हैं दूसरे बॉर्डर पार कर गए और लोग छतों पे आसरा लिए हुए हैं उनके पास बारिश आ जाए तो छत पे कुछ सर पे ढकने का कुछ नहीं है छोटे बच्चों को कपड़े नहीं हैं बहुत सारी चीज़ों दवाइयाँ तो मेवात से बहुत बड़ी मुहिम उठी लोगों ने अपने घरों से जितना हो सकता था मस्जिदों में गुरुद्वारों में सामान इकट्ठा किया जिससे जो बन पड़ी सब कुछ उन्होंने हालांकि मेवा में भी खुद में भी बाढ़ के हालात हैं अगर वहाँ पे एक दो बरसात और तेज़ हो गई तो यही हालत वहाँ भी होने वाली लेकिन फिर भी लोगों ने यह सोचा है कि जब तक हम ठीक हैं तब तक हम दूसरों की काम आए पंजाब को हम अपना बड़ा भाई मानते हैं और हम मेवा से आए हैं और हमेशा हम साथ खड़े हैं चाहे मुसीबत कैसी हो सरकारें साथ दें या ना दें हम आपसी सहयोग भाईचारे से सब मुसीबतों से निपटेंगे हाँ बिल्कुल हम हम हमसे जो हर संभव कोशिश होगी हमारे बड़े बुजुर्ग हैं हम इनके मार्गदर्शन में जैसी जैसी हमसे जरूरत हो पूर्ति होगी हम सब करेंगे और आपसे सहयोग से इस मुसीबत और आपदा से हम निकलेंगे आज जहाँ हड़ा था सा गुरदासपुर के बहुत भारी नुकसान होया जम्मू कश्मीर हिमाचल उत्तराखंड जो बदलो फटन करके बारिश आई है ਉਦਾ ਭਾਰਤੀ ਕਿਸਾਨ ਯੂਨੀਅਨ ਇਕਤਾ ਗੁਰਾਹਾਂ ਨੇ ਸੂਬਾ ਕਮੇਟੀ ਕੋਲ ਸਾਡੇ ਸਾਥੀ ਜਿਹੜੇ ਦੂਜੇ ਸੂਬਿਆਂ ਤੋਂ ਆਏ ਆ ਇਹ ਸਰਵੇਖਣ ਆਏ ਆ ਕਿ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਜਿਹੜੀ ਪ੍ਰਧਾਨ ਜੀ ਹੁਣ ਗੱਲ ਕਹੀ ਹੈ ਵੀ ਰਾਸਸਮਗਰੀ ਬਹੁਤ ਆ ਰਹੀ ਹੈ ਤੇ ਇਹ ਰਾਸਸਮਗਰੀ ਜਿਹੜੀ ਹੈ ਲੰਮਾ ਸਮਾਂ ਆਪਾਂ ਨੂੰ ਚਲਾਉਣੀ ਪੈਣੀ ਤੇ ਆਪਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਭਰਾਓ ਇਹ ਰਾਸਸਮਗਰੀ ਉੱਥੇ ਪਹੁੰਚਾਓ ਜਿੱਥੇ ਲੋੜ ਆ ਤੇ ਇਹਨਾਂ ਦੀ ਮਦਦ ਆਪਾਂ ਨੂੰ ਕਣਕ ਬੀਜਣ ਤੱਕ ਇਹਨਾਂ ਦੀ ਮਦਦ ਡੀਏਪੀ ਇਹਨਾਂ ਦੀ ਜਿਹੜਾ ਬੀਜ ਆ ਬੂਰੇ ਆਪਣਾ ਨੂੰ ਜਿਹੜੀ ਆ ਉਹ ਹੈਲਪ ਕਰਨੀ ਪੈਣੀ